नमस्कार, आप देख रहे हैं One News.
ਹਾਲ ਹੀ ਹੈ, ਤਿੰਨ ਦਿਨ ਪਹਿਲੇ ਇੱਕ ਸਨੈਚਿੰਗ ਹੋਈ ਸੀਗੀ। ਇਨਫੋਰਮੇਸ਼ਨ ਆਈ, ਕ੍ਰਾਈਮ ਬ੍ਰਾਂਚ ਨੂੰ ਗੱਲ ਕੀਤੀ ਤੇ ਦੋ ਮੁੰਡੇ ਜਿਹੜੇ ਗ੍ਰਿਫਤਾਰ ਹੋਏ, ਧਰੁਵ ਤੇ ਪਵਨ, ਜਿਹੜੇ ਦੋਨੋਂ ਜਲੰਧਰ ਦੇ ਰਹਿਣ ਵਾਲੇ ਹੈ, ਤੇ ਇਹ ਦੋਨੋਂ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਵਕੀਲ ਸਾਹਿਬ ਦੇ ਘਰ।
ਉਧਰ ਤਾਂ ਮੈਂ ਛੱਡ ਕੇ ਗਿਆ ਬਾਹਰ ਹੋ ਗਿਆ ਬਾਹਰ। ਸਨੇਚਰਸ ਨੇ?
ਸਨੈਚਰਸ ਨੇ। ਇਹਨਾਂ ਤੇ ਪਹਿਲਾਂ ਵੀ ਦੋ ਤਿੰਨ ਸਨੈਚਿੰਗ ਦੇ ਪਰਚੇ ਹੈ। ਲੈਦਰ ਕੰਪਲੈਕਸ ਦੇ ਨੇੜੇ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ। ਰੋਕਿਆ ਇਹਨਾਂ ਨੇ, ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ ਸੀਗੀ, ਅੰਧੇਰਾ ਸੀਗਾ। ਪੰਜਾਹ ਤੋਂ ਜ਼ਿਆਦਾ ਰਾਉਂਡ ਫਾਇਰ ਹੋਏ ਸਾਡੇ ਵੱਲੋਂ, ਤੁਹਾਡੇ ਵੱਲੋਂ, ਕਿਉਂਕਿ ਅੰਧੇਰਾ ਸੀਗਾ ਕਿ ਨਿਕਲ ਨਾ ਜਾਣ, ਦਬੇ ਰਹਿਣ। ਤੇ ਪੱਚੀ ਤੀਹ ਮਿੰਟ ਤੱਕ ਫਾਇਰਿੰਗ ਚੱਲਦੀ ਰਹੀ।
ਦੂਜੇ ਪਾਸੋਂ?
ਦੂਜੇ ਪਾਸੋਂ ਵੀ ਅ, ਦੋਨਾਂ ਨੂੰ ਤਿੰਨ ਗੋਲੀਆਂ ਲੱਗੀ। ਇੱਕ ਨਾ ਜਿਹੜਾ ਧਰੁਵ ਹੈ, ਇਹਨੂੰ ਦੋ ਗੋਲੀਆਂ ਲੱਗੀ, ਇਹ ਪਹਿਲਾਂ ਕ੍ਰਿਟੀਕਲ ਸੀਗਾ, ਹੁਣ ਠੀਕ ਹੈ। ਪਵਨ ਜਿਹੜਾ ਹੈ, ਇਹਨੂੰ ਇੱਕ ਗੋਲੀ ਲੱਗੀ। ਮੁਲਾਜ਼ਮ ਸ- ਬਚਾਅ ਹੈ ਸਾਰੇ। ਇਹਨਾਂ ਦੀ ਪੋਜੈਸ਼ਨ ਵਿੱਚੋਂ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਕੰਟਰੀ ਮੇਡ ਵੈਪਨ ਤੇ ਬੱਤੀ ਬੋਰ ਦੀ ਇੱਕ ਰਿਵਾਲਵਰ ਉਹ ਬਰਾਮਦ ਹੋਈ। ਆਪਰੇਸ਼ਨ ਆਪਾਂ ਸੀਕ੍ਰੇਟ ਹੀ ਰੱਖਿਆ ਸੀਗਾ ਕਿਉਂਕਿ ਇਹ ਬੇਸਿਕਲੀ ਐਗਜ਼ੀਕਿਊਟਰ ਸੀਗੇ, ਮੇਨ ਜਿਹੜੇ ਪਰਪੇਟਰੇਟਰ ਜਾਂ ਆਰਗੇਨਾਈਜ਼ਰ ਇਹ ਨਹੀਂ ਸੀਗੇ। ਇਹਨਾਂ ਦੀ ਇੰਟਰੋਗੇਸ਼ਨ ਚ ਗੁਰਪਾਲ ਏਲੀਅਸ ਗੋਪਾ ਕਰਕੇ ਇੱਕ ਵਿਅਕਤੀ ਹੈ ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਹੈ, ਇਸ ਵੇਲੇ ਕੈਨੇਡਾ ਹੈ। ਪੁਰਾਣੇ ਪਰਚੇ ਹੈ ਉਹਦੇ ਤੇ, ਤਿੰਨ ਪਰਚਿਆਂ 'ਚ ਉਹ ਪੀਓ ਵੀ ਹੈ। ਉਹਦੀ ਆਲਮੋਸਟ ਸਾਰੀ ਫੈਮਿਲੀ ਜਿਹੜੀ ਹੈ ਫੋਰਨ ਰਹਿੰਦੀ ਹੈ। ਇਹ ਮੇਨ ਮੇਨ ਬੰਦਾ ਸੀਗਾ ਜਿਹਨੇ ਇਹ ਆਰਗੇਨਾਈਜ਼ ਕਰਾਇਆ ਸੀਗਾ। ਇਹਦੇ ਨਾਲ ਇੱਕ ਹੋਰ ਨੋਮੀਨੇਟਡ ਬੰਦਾ ਹੈ ਸ਼ੁਭਮ ਟਾਂਡੇ ਦਾ। ਇਹ ਉਹ ਬੰਦਾ ਜਿਹਨੇ ਅਹ, ਕਾਰਤੂਸ ਧਰੁਵ ਤੇ ਪਵਨ ਨੂੰ ਦਿਲਾਏ ਸੀਗੇ। ਇਹਨੂੰ ਵੀ ਨੋਮੀਨੇਟ ਕੀਤਾ, ਨਾਲ ਹੀ ਤਿੰਨ ਹੋਰ ਬੰਦੇ ਨੋਮੀਨੇਟ ਕੀਤੇ। ਆਪਰੇਸ਼ਨ ਪਿਛਲੇ ਦੋ ਤਿੰਨ ਦਿਨ ਤੋਂ ਜਦ ਚੱਲ ਰਿਹਾ ਸੀਗਾ, ਤਿੰਨ ਹੋਰ ਬੰਦੇ ਆਪਾਂ ਗ੍ਰਿਫਤਾਰ ਕੀਤੇ। ਇੱਕ ਜਤਿੰਦਰ ਹੈ, ਕਰਤਾਰਪੁਰ ਦਾ ਰਹਿਣ ਵਾਲਾ, ਦੋ ਪਰਚੇ ਹੈ ਪਹਿਲਾਂ ਇਹਦੇ ਤੇ। ਤੇ ਇਹ ਉਹ ਵਿਅਕਤੀ ਹੈ ਜਿਹਨੇ ਐਮੂਨੀਸ਼ਨ ਦਿੱਤਾ ਸੀਗਾ ਜਿਹੜੇ ਸ਼ੂਟਰ ਸੀ।
ਸ਼ੁਭਮ ਨੇ?
ਨਹੀਂ, ਜਤਿੰਦਰ ਨੇ।
ਜਤਿੰਦਰ।
ਸ਼ੁਭਮ ਦੇ, ਹਾਂ ਹਾਂ, ਸ਼ੁਭਮ ਦੇ ਕਹਿਣ ਤੇ।
ਇਹ ਕਿੱਥੋਂ ਲਿਆਇਆ ਸੀ ਜਤਿੰਦਰ ਵੈਪਨ? ਇਹ ਕਿੱਥੋਂ ਪ੍ਰੋਵਾਈਡ ਇਹ
ਜਿਹੜਾ ਅਹ, ਜਤਿੰਦਰ ਜਿਹੜਾ, ਇਹ ਮੈਟਰ ਆਫ ਇਨਵੈਸਟੀਗੇਸ਼ਨ ਕਰ ਰਹੇ, ਇਨਵੈਸਟੀਗੇਟ ਕਰ ਰਹੇ।
ਜਤਿੰਦਰ। ਸੇ ਕਿ ਹਥਿਆਰ ਤਸਕਰ ਹੈ ਜਾਂ ਇਹਨੇ ਆਪ ਜਾ ਕੇ ਯੂਪੀ ਤੋਂ ਲਿਆ ਕੇ ਕਿ?
ਨਹੀਂ, ਇਹ ਮੈਟਰ ਆਫ ਇਨਵੈਸਟੀਗੇਸ਼ਨ ਕਰ ਰਹੇ, ਇਨਵੈਸਟੀਗੇਸ਼ਨ ਨੂੰ ਕਿ ਕਿੱਥੋਂ ਲੈ ਕੇ ਆਇਆ ਸੀਗਾ।
ਸਰ, ਇੱਕ ਮੇਨ ਸਭ ਤੁਹਾਡੀ ਗੱਲ ਜਿਹੜੀ ਹੁਣ ਤੱਕ ਥੋੜੀ ਜਿਹੀ ਕਲੀਅਰ ਕਰਾ ਦਿਓ ਕਿ ਇਹ ਦੋਨੇ ਸਨੇਚਰ ਨੇ ਜਿੰਨਾ ਗੋਲੀ ਚਲਾਈ, ਜਿਨ੍ਹਾਂ ਨੇ ਪ੍ਰੋਵਾਈਡ ਕਰਵਾਏ ਉਹ ਦੋ ਤਿੰਨ ਬੰਦੇ ਹੋਰ ਨੇ ਜਿਹੜੇ
ਹਾਂ। ਨਹੀਂ ਨਹੀਂ, ਜਿਹੜਾ ਮੇਨ ਬੰਦਾ ਉਹ ਬਾਹਰ ਬੈਠਾ ਹੈ।
ਹਾਂ, ਉਹੀ ਉਹ
ਉਹਦੇ ਨਾਲ- ਉਹ- ਉਹ- ਉਹਦੇ ਨਾਲ ਇੱਕ ਹੋਰ ਉਹਦਾ ਐਸੋਸੀਏਟਡ ਐਸੋਸੀਏਟ ਹੈ ਸ਼ੁਭਮ, ਉਹ ਦੋ ਤਿੰਨ ਹੋਰ ਲੋਕਾਂ ਨੂੰ ਜਾਣਦੇ ਹੈ।
ਜਿਹੜੀ
ਦੋ ਬੰਦੇ ਅ, ਸੁਣੋ, ਦੋ ਬੰਦੇ ਗ੍ਰਿਫਤਾਰ ਜਿਹੜੇ ਹੋਏ ਹੈ, ਸਤਬੀਰ ਤੇ ਸਤਿੰਦਰ। ਇਹ ਇੱਕ ਸਤਿੰਦਰ ਤਾਂ ਹੁਸ਼ਿਆਰਪੁਰ ਦਾ ਹੈ, ਸਤਬੀਰ ਇੱਥਾ ਲੋ ਇੱਥੇ ਲੋਕਲ ਹੈ, ਮੈਂ ਜਲੰਧਰ ਜ਼ਿਲ੍ਹੇ ਦਾ। ਇਹਨਾਂ ਨੇ ਵੈਪਨ ਸਪਲਾਈ ਕੀਤਾ ਸੀਗਾ ਗੋਪੇ ਦੇ ਕਹਿਣ ਤੋਂ।
ਜੀ।
ਗੋਪੇ ਦਾ ਇੱਕ ਹੋਰ ਐਸੋਸੀਏਟ ਹੈ ਅ, ਸ਼ੁਭਮ ਟਾਂਡੇ ਦਾ, ਜਿਹੜਾ ਬਾਹਰ ਬੈਠਾ ਉਹਦੇ ਨਾਲ ਹੀ ਹੈ। ਉਹਨੇ ਜਤਿੰਦਰ ਨੂੰ ਕਹਿ ਕੇ ਐਮੂਨੀਸ਼ਨ ਸਪਲਾਈ ਕਰਾਇਆ ਸੀ।
ਰੀਜ਼ਨ ਕੀ ਸੀਗਾ ਕੋਈ?
ਰੀਜ਼ਨ ਹਾਲੇ ਤੱਕ ਤਾਂ ਇਹ ਆਇਆ ਕਿ ਇਹਨਾਂ ਦਾ ਅ, ਵਕੀਲ ਜਿਹੜਾ ਹੈ, ਉਹ ਕਿਸੇ ਪ੍ਰਾਪਰਟੀ ਡਿਸਪਿਊਟ ਤੇ ਕੰਮ ਕਰ ਰਿਹਾ ਸੀਗਾ। ਹੁਣ ਬੇਸਡ ਔਨ ਫੈਕਟਸ ਹਾਲੇ ਤੱਕ ਇੰਨਾ ਕਲੀਅਰ ਨਹੀਂ ਹੈ ਕਿ ਗੋਲੀ ਖੁਦ ਚਲੀ ਹੈ ਜਾਂ ਆਪੋਜ਼ਿਟ ਪਾਰਟੀ ਨੇ ਚਲਾਈ ਹੈ। ਹਾਲੇ ਤੱਕ ਤਾਂ ਸਿਰਫ ਹੀਅਰਸੇ ਐਵੀਡੈਂਸ ਹੈ ਸਾਡੇ ਕੋਲ, ਪਰ ਜਦ ਕੋਈ ਪੁਖਤਾ ਐਵੀਡੈਂਸ ਆ ਜਾਏਗਾ, then we'll let you know. ਹੁਣ ਤੱਕ ਇਹ ਸਾਰਾ ਫੈਕਟ ਹੈ ਜਿਹੜਾ ਤੁਹਾਨੂੰ ਦੱਸ ਰਹੇ ਹਾਂ।
ਇਹ ਸੁਪਾਰੀ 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 ਲੈ ਕੇ
ਸ- ਹੈ ਸੁਪਾਰੀ ਜੀ, ਪੱਚੀ ਪੰਜਾਹ ਹਜ਼ਾਰ ਦੀ ਡੀਲ ਹੋਈ ਸੀਗੀ।
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਦੀ। ਗੋਪੇ ਨੇ ਜਿਹੜਾ ਹੈ ਪੱਚੀ ਹਜ਼ਾਰ ਇਹਨਾਂ ਦੇ ਬੈਂਕ ਅਕਾਊਂਟ 'ਚ ਪਾ ਚੁੱਕਿਆ ਸੀਗਾ ਜੀ।
ਇਹ ਆਇਆ ਬਾਹਰੋਂ ਹੀ ਹੈ, ਵਿਦੇਸ਼ ਤੋਂ ਹੀ ਸਾਰਾ ਲਿੰਕ ਨਿਕਲਦਾ?
ਹਾਂ, ਵਿਦੇਸ਼ ਤੋਂ ਨਹੀਂ ਨਿਕਲਿਆ।
ਜਿਹੜੇ ਵਕੀਲ ਦਾ ਕੇਸ ਲੜਦਾ ਪਿਆ ਸੀ, ਉਹਨਾਂ ਨੇ ਕਰਵਾਇਆ?
ਹਾਂਜੀ।
ਤੇ ਇਹਦੇ ਵਾਸਤੇ ਕੋਈ ਉਹਨਾਂ ਨੇ ਬਕਾਇਦਾ ਅਹ, ਨੂੰ ਫੋਨ ਵਗੈਰਾ ਕੀਤਾ ਹੋਵੇਗਾ ਨਾ ਸੋਲਿਸਿਟਰਸ ਨੂੰ ਜਾਂ ਉਹਨਾਂ ਨੂੰ ਦੂਜੀ ਪਾਰਟੀ ਉਹਨਾਂ ਨੇ ਕਰਵਾਇਆ ਅੱਗੇ?
ਹਾਂ, ਜਿ- ਜਿਹੜਾ ਜਿਹਨਾਂ ਨੇ ਕਰਵਾਇਆ, ਉਹ ਤਾਂ ਸਾਡੇ ਕੋਲ ਰਿਕਾਰਡ ਹੈ ਸਾਰਾ।
ਓਕੇ।
ਜਿਹੜਾ ਗੋਪੇ ਨੇ ਇਹਨੂੰ ਕਾਲ ਕੀਤੀ ਹੈ, ਜਿਹੜੇ ਐਗਜ਼ੀਕਿਊਟਰਸ ਹੈ ਅ, ਧਰੁਵ ਤੇ ਪਵਨ, ਉਹ ਸਾਡੇ ਕੋਲ ਪੂਰਾ ਰਿਕਾਰਡ ਹੈ।
ਪੂਰਾ।
ਪਿੱਛੇ ਜਿਹੜਾ ਗੋਪਾ ਹੈ, ਉਹਨੂੰ ਕਿਹਨੇ ਕਿਹਾ ਹੈ, ਉਹ ਸਿਰਫ ਹੇਅਰਸੇ ਹੈ। ਉਹ ਫੈਕਟ ਸਾਡੇ ਕੋਲ ਹੁਣ ਨਹੀਂ ਹੈ, ਇਸ ਲਈ ਮੈਂ ਉਹ ਡਿਸਕਸ ਨਹੀਂ ਕਰਾਂਗਾ।
ਉਹਨਾਂ ਨੇ ਸਨੈਚਰ ਹੀ ਕਿਉਂ ਲੱਭੇ ਵਾਲੇ? ਉਹਨਾਂ ਨੂੰ ਕੋਈ ਕੋਈ ਸ਼ਾਰਪ ਸ਼ੂਟਰ ਜਾਂ ਕੋਈ ਹੋਰ
ਨਹੀਂ, ਸਨੈਚਰ ਇਹਨਾਂ ਦੀ ਜਾਣ ਪਛਾਣ ਸੀ ਪਹਿਲਾਂ ਤੋਂ।
ਸਨੈਚਰਸ ਨਾਲ?
ਹਾਂ, ਪਹਿਲਾਂ ਦੇ ਸਨੈਚਰ ਨਾਲ ਜਾਣਦਾ। ਸੇਮ ਏਜ ਹੈ, ਪੱਚੀ ਛੱਬੀ ਸਾਲ ਦੇ ਹੈ ਸਾਰੇ।
ਅੱਛਾ।
ਜੀ।
ਸਰ, ਜਿਹੜੇ ਰਿਟਾਇਰ ਸੈਸ਼ਨ ਜੱਜ ਉਹਨਾਂ ਦਾ ਕੀ ਰੋਲ ਹੈ ਸਰ?
ਜੀ। ਇੱਕ ਮਿੰਟ, ਇੱਕ ਮਿੰਟ, ਹਾਂ।
ਸਾਬਕਾ ਜੱਜ ਦਾ ਵੀ ਕੋਈ ਲਿੰਕ ਸਾਹਮਣੇ ਆਇਆ ਹੈ?
ਨਹੀਂ, ਉਹ ਤਾਂ ਉਹ ਤਾਂ ਇਨੀਸ਼ੀਅਲ ਕੰਪਲੇਂਟ ਜੋ ਜੋ ਜਿਹੜਾ ਸੀਗੀ, ਆਪਾਂ ਐਫ I R ਕਰਤੀ ਹੈ। ਹਾਲੇ ਤੱਕ ਕੋਈ ਲਿੰਕ ਨਹੀਂ ਨਿਕਲ ਆਇਆ।
ਕੋਈ ਜਾਂਚ ਸਾਹਮਣੇ ਨਹੀਂ ਆਇਆ?
ਹਾਲੇ ਤੱਕ ਨਹੀਂ ਆਇਆ।
ਤੇ ਇਹਨਾਂ ਨੂੰ ਸੁਪਾਰੀ ਗੋਪੇ ਨੇ ਤੇ ਗੋਪੇ ਦਾ ਲਿੰਕ ਕਿਹਦੇ ਨਾਲ ਹੈ?
ਗੋਪੇ ਨੇ ਦਿੱਤੀ ਸੀ। ਇਹਦੇ ਨਾਲ ਸਾਨੂੰ ਕੁਝ ਤਾਂ ਪਤਾ ਹੈ, but it is not factually correct ਜਾਂ ਇਨਕਰੈਕਟ ਵੀ ਨਹੀਂ ਕਹਿ ਸਕਦੇ। ਜਦ ਫੈਕਚੁਅਲੀ ਕਰੈਕਟ ਹੋਊਗਾ, ਸਾਡੇ ਕੋਲ ਕੋਈ ਐਵੀਡੈਂਸ ਹੋਗਾ, ਉਹ ਤੁਹਾਨੂੰ ਪਲੀਜ਼
ਫਿਲਹਾਲ ਫਿਲਹਾਲ ਬਾਹਰੋਂ ਦੀ ਸੁਪਾਰੀ ਆਈ ਤੇ ਗੋਲੀ
ਕਹਿ ਸਕਦੇ ਕਿ ਇੱਕ ਸੰਦਿਗਧ ਹੈਗਾ ਕਿ ਕਹਿ ਸਕਦੇ ਸੰਦਿਗਧ ਹੈ?
ਜੀ। ਜੀ। ਨਹੀਂ, ਸੰਦਿਗਧ ਨਹੀਂ, ਹਮ ਕਿਸੇ ਦਾ ਨਾਮ ਲੈ ਲੈਣਾ, ਇਸ ਇਸ ਟਾਈਮ ਤੇ ਕਿਸੇ ਦਾ ਨਾਮ ਲੈਣਾ ਲੈਣਾ ਉਚਿਤ ਨਹੀਂ ਜੀ।